ਕੀ ਕਰੀ ਗੋ ਜਤੋ ਇਹ ਬੁਰਕਾ ਲਾ ਬੜਾ ਕੱਛਾ ਅੱਜ ਬਹੁ ਬੋਈ ਭਾਜੀ ਅੱਜ ਨਾਲੇ ਤੇ ਵੱਖ-ਵੱਖ ਪਿੰਡਾਂ ਦੇ ਜ਼ੋਨ ਦੇ ਮੁਤਾਬਕ ਸਦਾਰਾ ਹਰਪ੍ਰਤਾਪ ਸਿੰਘ ਜੀ ਨਾਲਾ ਜੋ ਸਾਬਕਾ ਐਮਐਲਏ ਨੇ ਇਹਨਾਂ ਵੱਲੋਂ ਵਰਕਰ ਮੀਟਿੰਗਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ ਪਹਿਲਾਂ ਜਗਦੀਪ ਕਲਾ ਸੀ ਹੁਣ ਗਗੁਮਾਲ ਜਗਦੀਪ ਖੁਰਦ ਸੌਰੀ ਹੁਣ ਅਸੀਂ ਗਗੁਮਾਲ ਹੈ ਫਿਰ ਪਛਿਏ ਇਹ ਸਾਡੀ ਸੈਸਰੀ ਚਾਰ ਰੈਲੀ ਅੱਜ ਅਸੀਂ ਅਸੀਂ ਇੱਥੇ ਬਣਾਈ ਇੱਕ ਆਰਗੇਨਾਈਜ਼ ਕੀਤੀ ਸੀ ਉਹਦੇ ਚ ਅਸੀਂ ਆਪਣੇ ਚੋਣ ਪ੍ਰਚਾਰ ਲਈ ਇੱਥੇ ਆਏ ਲੋਕਾਂ ਨੂੰ ਆਪਣੇ ਕੀਤੇ ਕੰਮਾਂ ਬਾਰੇ ਦੱਸਿਆ ਔਰ ਇਹ ਨਾਲੇ ਨਾਲੇ ਦਾ ਇੱਕ ਵੱਖਰਾ ਪਿਆਰ ਹੈ ਸਾਡਾ ਕਿਉਂਕਿ ਮੈਂ ਤੇ ਜਨਾਲਾ ਸਾਹਿਬ ਨੇ ਇੱਥੇ ਬਹੁਤ ਕੰਮ ਕੀਤੇ ਅਸੀਂ ਪਾਉਣੇ ਪਾਉਣੇ 300 ਕਰੋੜ ਦੀ ਜਿਹੜੀ ਫੋਰ ਲੇਨ ਐਸ ਵੇਲੇ ਰਮਦਾਸ ਤੱਕ ਆ ਰਹੀ ਹੈ ਹਰ ਬੰਦੇ ਨੇ ਇੱਕੋ ਗੱਲ ਕੀਤੀ ਹੈ ਵੀ ਹੁਣ ਸਾਡਾ ਕੰਮ ਆ ਤੂੰ ਆਪਣੇ ਕੰਮ ਕਰ ਲਈਏ ਕਿਉਂਕਿ ਉਸ ਫੋਰ ਲੈਂਡ ਦਾ ਜਿਹੜਾ ਇਨਫਰਾਸਟ੍ਰਕਚਰ ਅੰਡਰ ਸਰਚ ਬਣਿਆ ਜਿਹੜੀ ਬਾਰਡਰ ਤੇ ਜ਼ਮੀਨ 10 ਲੱਖ ਰੁਪਏ ਕਿੰਨਾ ਸੀ 15 ਸੀ ਅੱਜ 25 ਤੋਂ 30 ਲੱਖ ਰੁਪਏ ਕਿੰਨਾ ਹੋ ਗਈ ਹੈ ਜਿਹੜਾ ਕਿਸੇ ਦਾ ਮਰਲੇ ਦਾ ਘਰ 60000 ਦਾ ਲੱਗਦਾ ਸੀ ਅੱਜ 2 ਲੱਖ ਦਾ ਹੋ ਗਿਆ ਹਰ ਇੱਕ ਸੀਸਾ ਦੇ ਰਿਹਾ ਜਿਹੜੀ ਜਾਇਦਾਦ ਹੈ ਹੋਈ ਹੁੰਦੀ ਹੈ ਕਿ ਇਹਦੀ ਜਾਇਦਾਦ ਮਹਿੰਗੀ ਹੋ ਜੇ ਉਹਦੇ ਤੋਂ ਤੁਹਾਡੀ ਕੋਈ ਦੀ ਕਿਹੜੀ ਗੱਲ ਹੈ ਹਰ ਕੋਈ ਅੱਜ ਸੀਸਾ ਦੇ ਰਿਹਾ ਇਸ ਹਲਕੇ ਦੇ ਵਿੱਚ ਸੋ ਬਾਬਾ ਬੁੱਢਾ ਸਾਹਿਬ ਜਿੱਥੇ ਅਸੀਂ ਸਰਾਵ ਤੇ ਜਾਂਦੇ ਹਰ ਸਾਲ ਹੀ ਆਈਦਾ ਉੱਥੇ ਤਕਰੀਬਨ ਹਰ ਜਗ੍ਹਾ ਜਿੱਥੇ ਲੰਗਰ ਲੱਗਦੇ ਉੱਥੇ ਦੀ ਰੇਨ ਸ਼ੈਲਟਰ ਬਣਾ ਕੇ ਦਿੱਤੇ ਤਾਂ ਕਿ ਉੱਥੇ ਲੰਗਰ ਜਿਹੜੇ ਲੱਗ ਸਕਣ ਸੋ ਉਹ ਵੀ ਬਾਬਾ ਬੁੱਢਾ ਸਾਹਿਬ ਦੀ ਮਿਹਰ ਦੇ ਨਾਲ ਅਸੀਂ ਫਿਰ ਜਦੋਂ ਪਰਮਾਤਮਾ ਮਿਹਰ ਕਰਦੇ ਆ ਫਿਰ ਆਪਾਂ ਹੋਰ ਵੱਡੀ ਤਦਾਦ ਦੇ ਚੇਹੇ ਬਣਾ ਕੇ ਦੇਣੇ ਆ ਸੋ ਸਾਡਾ ਜਿਹੜਾ ਕੀਤੇ ਕੰਮ ਨੇ ਹਰ ਬੰਦੇ ਦਾ ਬੰਦੇ ਨੂੰ ਉਹਦਾ ਫਾਇਦਾ ਹੋਣਾ ਚਾਹੀਦਾ ਅੱਗੇ ਹੁਣ ਜਦੋਂ ਇੱਥੋਂ ਬੰਦੇ ਜਾਂਦੇ ਗੱਗੋਮਾਲ ਤੋਂ ਇੱਥੋਂ ਕਿੰਟ ਡੇਢ ਘੰਟਾ ਲੱਗਦਾ ਛੜਕਾ ਟੁੱਟੀਆਂ ਐਕਸੀਡੈਂਟ ਹੋ ਜਾਣੇ بڑے بڑے ਨੁਕਸਾਨ ਹੋਏ ਲੋਕਾਂ ਦੇ ਗੱਡੀਆਂ ਦੇ ਨੁਕਸਾਨ ਮੋਟਰਸਾਈਕਲ ਦੇ ਨੁਕਸਾਨ ਅੱਜ ਤੇਲ ਵੀ ਘਟ ਸਮਾਂ ਵੀ ਘਟ ਇਹ ਚੀਜ਼ ਦੀ ਜਿਹੜਾ ਅਸਰ ਆ ਅਜਨਾਲੇ ਹਲਕੇ ਤੇ ਬਹੁਤ ਜ਼ਿਆਦਾ ਆ ਪਰ ਮੈਨੂੰ ਆਸ ਹੈ ਲੋਕ ਬਹੁਤ ਵੱਡੀ ਤਦਾਦ ਚ ਪਾਰਟੀ ਬਾਈ ਤੇ ਉੱਪਰ ਉੱਟ ਕੇ ਵੀ ਮੇਰਾ ਸਾਥ ਦੇਣਗੇ ਮੈਨੂੰ ਆਸ ਹੈ ਅਜਨਾਲੇ ਹਲਕੇ ਤੇ ਲਾਸਟ ਦੋ ਵਾਰ ਵੀ ਤੁਸੀਂ ਜਿਹੜਾ ਹਲਕੇ ਦੇ ਵਿੱਚ ਰਹੇ ਹੋ ਪੂਰੇ ਜ਼ਿਲ੍ਹੇ ਨੂੰ ਫਿਰੇ ਹੋ ਤੁਸੀਂ ਹੁਣ ਵੀ ਤੁਸੀਂ ਫਿਰ ਰਹੇ ਹੋ ਪਹਿਲੀ ਇਲੈਕਸ਼ਨ ਤੇ ਹੋਣ ਦੀ ਕੈਂਪੇਨ ਦੇ ਵਿੱਚ ਕਿੰਨਾ ਕੁ ਮੈਂ ਫਰਕ ਮਹਿਸੂਸ ਹੋ ਰਿਹਾ ਕਿਉਂਕਿ ਕਹਿ ਰਿਹਾ ਕਿ ਹੁਣ ਬਹੁਤ ਫਰਕ ਪੈ ਗਿਆ ਪਹਿਲੀ ਕੈਂਪੇਨ ਦਾ ਤੇ ਹੁਣ ਕੈਂਪੇਨ ਬਹੁਤ ਬਹੁਤ ਫਰਕ ਹੈ ਦੇਖੋ ਅੱਗੇ ਹੁੰਦਾ ਸੀ ਕਿ ਬੰਦੇ ਅਸੀਂ ਜੋ ਕਹਿਤਾ ਸਟੇਜ ਤੋਂ ਲੋਕ ਸਮਝ ਲੈਂਦੇ ਸੀ ਵੀ ਇਹ ਹੋਈ ਉਹਨਾਂ ਨੂੰ ਹੁਣ ਲੋਕਾਂ ਕੋਲ ਜੱਜ ਕਰ ਆ ਫੋਨ ਫੜਿਆ ਲੋਕਾਂ ਨੇ ਹਰੇਕ ਅੱਜ ਟੈਲੀਫੋਨ ਤੇ ਲੋਕ ਨਾਂ ਭਰ ਦਿੰਦੇ ਆ ਵੀ ਕੌਣ ਆ ਸਾਰਾ ਕੁਝ ਪਤਾ ਲੱਗ ਜਾਂਦਾ ਅੱਗੇ ਤਾਂ ਮੈਂ ਕਹੇ ਤੇ ਬਲੇਮ ਲਾ ਦਿੰਦਾ ਕੋਈ ਮਿਰਤੇ ਲਾ ਦਿੰਦਾ ਹੁਣ ਉਹ ਕੰਮ ਹੀ ਨਹੀਂ ਰਹਿ ਗਿਆ ਉਹਦੇ ਗੂਗਲ ਤੇ ਸਰਚ ਕਰੋ ਔਜਲਾ ਕੀ ਹੈ ਤੇ ਗੂਗਲ ਤੇ ਬਾਕੀ ਕੈਂਡੀਡੇਟ ਦਾ ਵੀ ਸਰਚ ਕਰ ਲਓ ਸੋ ਅੱਜ ਦੀ ਮੈਂ ਜਿੱਥੇ ਸਮਝਦਾ ਕਿ ਜਿੱਥੇ ਕੁਝ ਪੁਰਾਣੇ ਬੁੱਤੇ ਮੁਸ਼ਕਲਾ ਨੇ ਪਰ ਡਿਜੀਟਲ মিডিਆ ਨਾਲ ਜਿਹੜੇ ਬੰਦੇ ਨੇ ਕੰਮ ਕਰਨਾ ਉਦੇ ਵਾਸਤੇ ਲੈਕਚਰ ਲੜਨੀ ਬਹੁਤ ਸੁੱਕੀ ਹੋ ਗਈ ਆ ਹੁਣ ਲੋਕ ਝੰਡਾ ਕੋਈ ਤੇ ਡੰਡਾ ਕੋਈ ਕਰਨਾ ਜਾਣਦੇ ਆ ਕਿਉਂਕਿ ਦਬਾਵੀਂ ਰਾਜਨੀਤੀ ਅਜ ਨਾਲੇ ਹਲਕੇ ਜਿਹੀ ਚੱਲ ਰਹੀ ਆ ਲੋਕਾਂ ਦੇ ਦਬਾਅ ਪਾਇਆ ਜਾ ਰਿਹਾ ਤਫਕੇ ਮਾਰੇ ਜਾ ਰਹੇ ਆ ਤੂੰ ਉੱਥੇ ਕੋ ਬੋਲ ਲਾਇਆ ਤੂੰ ਇੱਥੇ ਕੋ ਬੋਲ ਲਾਇਆ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਲੋਕਤੰਤਰ ਤੋਂ ਕੁਝ ਸਿੱਖੋ ਇਹ ਅਧਿਕਾਰ ਨਹੀਂ ਸਾਡੇ ਤੂੰ ਕੋ ਨਹੀਂ ਸਕਦੇ ਇਹ ਦਬਾਵੀਂ ਰਾਜਨੀਤੀ ਨਹੀਂ ਕਰਨੀ ਚਾਹੀਦੀ ਤੇ ਜੇ ਤੁਸੀਂ ਕਰੋਗੇ ਅਸੀਂ ਉਹਦਾ ਲੋਕਤੰਤਰ ਤਰੀਕੇ ਨਾਲ ਵਿਰੋਧ ਕਰਾਂਗੇ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਕਹਿ ਰਹੇ ਨੇ ਕਿ 6 ਸਾਲ ਚ ਇੰਦੌਰ ਕਿੱਥੋਂ ਦੀ ਕਿੱਥੇ ਪਹੁੰਚ ਗਿਆ ਇੰਦੌਰ ਵਰਗਾ ਮਾਡਲ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਲੈ ਕੇ ਆਵਾਂਗੇ ਤੁਸੀਂ ਵੋਟ ਪਾ ਕੇ ਮੈਨੂੰ ਜਿਤਾਓ ਦੇਖੋ ਉਹ ਸੁਪਨੇ ਵੇਚ ਰਹੇ ਨੇ ਸੁਪਨੇ ਦਾ ਕੋਈ ਫਾਇਦਾ ਨਹੀਂ ਉਹਨਾਂ ਨੂੰ ਤਾਂ ਪਿੰਡ ਉਹਨਾਂ ਨੂੰ ਤਾਂ ਪਹਿਲੀ ਗੱਲ ਇਹ ਹੈ ਜਿਹੜੀ ਉਹ ਜਿਹੜੀ ਗੱਲਾਂ ਕਰ ਰਹੇ ਨੇ ਸਮਝਣ ਦੀਆਂ ਹਮ ਸਰਦਾਰ ਤੇਜਾ ਸਿੰਘ ਸਮੁੰਦਰੀ ਉਹਨਾਂ ਦੇ ਦਾਦਾ ਜੀ ਦਾ ਬੜਾ ਵੱਡਾ ਨਾਂ ਹੈ ਔਰ ਉਹਨਾਂ ਨੇ ਪੰਥ ਦੇ ਵਿੱਚ ਕਾਫੀ ਕੰਮ ਕੀਤਾ ਔਰ ਦੇਸ਼ ਦੀ ਜਾਤੀ ਵਿੱਚ ਬਹੁਤ ਵੱਡਾ ਉਹਨਾਂ ਦਾ ਹਿੱਸਾ ਉਹਨਾਂ ਦੀ ਸੋਚ ਸੀ ਕਿ ਸੈਕੂਲਰ ਰਹਿਣਾ ਤੇ ਸੈਕੂਲਰ ਰਹਿ ਕੇ ਦੇਸ਼ ਕੌਮ ਦੀ ਸੇਵਾ ਕਰਨੀ ਇਹਨਾਂ ਦੀ ਤੇ ਉੱਤੇ ਆਪਣੇ ਦਾਦਾ ਜੀ ਦੀ ਸੋਚ ਦਾ ਕੋਈ ਪ੍ਰਭਾਵ ਨਹੀਂ ਪਿਆ ਇਹ ਜਾ ਕੇ ਉਹਨਾਂ ਨਾਲ ਬਹਿ ਕੇ ਆਪਣੇ ਦਾਦੇ ਨਾਲ ਪਿੱਟ ਕਰਕੇ ਜਿਨ੍ਹਾਂ ਨੇ ਉਸ ਸਮੇਂ ਦਾਦਾ ਜੀ ਨਾਲ ਲੜਾਈਆਂ ਲੜੀਆਂ ਨੇ ਦਾਦਾ ਜੀ ਦੇਸ਼ ਦੇਸ਼ਾਤ ਕਰਾਉਣ ਦੀ ਲੜਾਈ ਲੜਦੇ ਸੀ ਇਹ ਜਿਹੜੇ ਗੋਰੀਆਣਾ ਰਲੇ ਸੀ ਇਹ ਉਹਨਾਂ ਨਾਲ ਜਾ ਕੇ ਬਹਿ ਗਏ ਔਰ ਅੱਜ ਉਹਨਾਂ ਨਾਲ ਬਹਿ ਕੇ ਜਿਹੜਾ ਬੰਦੇ ਤੇ ਦਾਦੇ ਦੀ ਗੱਲ ਦਾ ਅਸਰ ਨਾ ਹੋਵੇ ਉੱਤੇ ਅੰਮ੍ਰਿਤਸਰੀਆਂ ਦਾ ਕੀ ਅਸਰ ਹੋਣਾ ਹੈ ਇਹ ਲੋਕ ਸਮਝਦਾ ਕਿ ਸ਼ਾਇਦ ਗੱਲਾਂ ਨਾਲ ਲੋਕ ਭਰਮ ਜਾਣਗੇ ਗੱਲਾਂ ਨਾਲ ਨਹੀਂ ਭਰਮਦੇ ਲੋਕ ਵੰਦੇ ਆ ਹੋਰ ਜਿਹਨੂੰ ਪਿੱਛੇ ਆਜੋ ਉਹ ਕਹਿੰਦੇ ਮੈਂ ਪੀਐਮ ਨਾਲ ਬਹੁਤ ਰਹਿਣ 10 ਸਾਲ ਤੇ ਪੀਐਮ ਨਾਲ ਰਹਿ ਕੇ ਅੰਮ੍ਰਿਤਸਰ ਨੂੰ ਕੀ ਦਿੱਤਾ ਲੈ ਕੇ ਤੁਹਾਡੇ ਦਾਦੇ ਦੀ ਧਰਤੀ ਸੀ ਤੁਸੀਂ ਕਹਿੰਦੇ ਸੀਓ ਬੜੇ ਵਾਕਪੇ ਵੱਡੀਆਂ ਕੰਪਨੀਆਂ ਦੀ ਅੰਮ੍ਰਿਤਸਰ ਨੂੰ ਕੀ ਫਾਇਦਾ ਹੈ ਤੁਹਾਡੇ ਰਹਿਣ ਨਾਲ ਤੇ ਮੈਂ ਲੋਕਾਂ ਨੂੰ ਕਹਦੇ ਆ ਜਦੋਂ ਐਸਐਸਪੀ ਲੱਤ ਜਾਂਦਾ ਨਾ ਉਹਦੇ ਤੋਂ ਉਹਦੀ ਸ਼ਿਪਾਈ ਨਹੀਂ ਸੁਣਦਾ ਮੁੜ ਕੇ ਤੇ ਹੁਣ ਤੁਸੀਂ ਸੰਧੂ ਸਾਹਿਬ ਉਤਰ ਚੁੱਕੇ ਜੇ ਐਮਬੈਸਡਰ ਦੇ ਉੱਤੇ ਕਹਿੰਦੇ ਉਹਨਾਂ ਦੇ ਦੋਸਤਾਂ ਨੇ ਐਲਾਨ ਕੀਤਾ ਵੀ ਮੋਟੀ ਰਕਮ ਦੇ ਦੇਣਗੇ ਉਹ ਜੇਕਰ ਮੰਨ ਲਓ ਅਮਰੀਕਾ ਤੋਂ ਲਾਣਗੇ ਕਿ ਉਹ ਜਿੱਤ ਦੇ ਦ ਅਸੀਂ 10000 ਕਰੋੜ ਦਾ ਤੇ ਸਮਾਨ ਅਕਿਆਰ ਅੰਮ੍ਰਿਤਸਰ ਤੇ ਲੱਗ ਰਿਹਾ ਉਹ ਉਹਨੂੰ ਕੋ ਫਿਕਰ ਨਾ ਕਰ ਅੰਮ੍ਰਿਤਸਰ ਨੇ ਪ੍ਰਬੰਧ ਕਰ ਲੈਣਾ ਹੈ ਅੰਮ੍ਰਿਤਸਰ ਕੋਈ ਕੋ ਕਮੀ ਨਹੀਂ ਕਮਾਂ ਦੀ ਪ੍ਰੋਜੈਕਟ ਬਣਾ ਕੇ ਦੇਣੇ ਚਾਹੀਦੇ ਆ ਕਮੀ ਕੋਈ ਨਹੀਂ ਹੈ ਕਿ ਕਮਾਂ ਦੀ ਅਸੀਂ ਆਪਣੀ ਇਲੈਕਸ਼ਨ ਕੈਂਪੇਨ ਸ਼ੁਰੂਆਤ ਕੀਤੀ ਹੈ ਔਰ ਪਹਿਲੀ ਰੈਲੀ ਸਾਡੀ ਜਿਹੜੀ ਸੀ ਜਗਦੇਵਪੁਰ ਸੀ ਦੂਸਰੀ ਗਗੋਮਾਲੂ ਇਹ ਤੀਸਰੀ ਸਾਡੀ ਪਸ਼ੀ ਹੁਣ ਜਾ ਰਹੀ ਹੈ ਚੌਥੀ ਅਸੀਂ ਸੈਂਸਰੀ ਕਲਾ ਕਰਨੀ ਹੈ ਔਰ ਸਾਨੂੰ ਇਸ ਕੱਲ ਦੀ ਖੁਸ਼ੀ ਹੈ ਕਿ ਜਿਹੜਾ ਲੋਕਾਂ ਦਾ ਰਿਸਪੌਂਸ ਹੈ ਜਿਹੜਾ ਵੋਟਰ ਸਬਾਨ ਹੈ ਉਹਨਾਂ ਦਾ ਰਿਸਪੌਂਸ ਇੰਨਾ ਵਧੀਆ ਤੇ ਪੋਜ਼ਿਟਿਵ ਆਇਆ ਉਸ ਕੱਲ ਦਾ ਸਾਨੂੰ ਅੰਦਾਜ਼ਾ ਨਹੀਂ ਸੀ ਲੇਕਿਨ ਅਸੀਂ ਜਦੋਂ ਪਿੰਡਾਂ 'ਚ ਨਿਕਲੇ ਆ ਹੁਣ ਪਤਾ ਲੱਗਾ ਵੀ ਲੋਕ ਉਸ ਸਰਕਾਰ ਤੋਂ ਕਿੰਨੇ ਕੁ ਦੁਖੀ ਸੀ ਔਰ ਉਹਨਾਂ ਦੀਆਂ ਗੱਲਾਂ ਜਿਹੜੀਆਂ ਦਸੀਆਂ ਹੋਈਆਂ ਜਿਹੜਾ ਉਹਨਾਂ ਨੇ ਵਾਅਦੇ ਕੀਤੇ ਸੀ ਉਹ ਇੱਕ ਵੀ ਵਾਦਾ ਜਿਹੜਾ ਪੂਰਾ ਨਹੀਂ ਹੋਇਆ ਔਰ ਰਿਪੋਰਟ ਕਾਰਡ ਉਹ ਜੇਬ ਚ ਲਈ ਫਿਰਦੇ ਮੈਨੂੰ ਤੇ ਸਮਝ ਨਹੀਂ ਆਉਂਦੀ ਕਿ ਲੋਕ ਕਿਉਂ ਫਿਰ ਪਰੇਸ਼ਾਨ ਨੇ ਬੀਬੀਆਂ ਭੈਣਾ ਜਿਹੜੀਆਂ ਨੇ ਉਹ ਇੰਨੀਆਂ ਤੰਗ ਨੇ ਨਾ ਤੇ ਉਹਨਾਂ ਨੂੰ ਕਨਕ ਮਿਲੀ ਹੈ ਨਾ ਉਹਨਾਂ ਨੂੰ ਮਨਰੇਗਾ ਮਿਲੀ ਹੈ ਨਾ ਉਹਨਾਂ ਦੀ ਪੈਨਸ਼ਨ ਵਧੀ ਹੈ ਨਾ ਉਹਨਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਜਿਹੜਾ ਇਹਨਾਂ ਨੇ ਵਾਦਾ ਕੀਤਾ ਸੀ ਉਹ ਮਿਲਿਆ ਇਹ ਸਾਰੀਆਂ ਗੱਲਾਂ ਤੋਂ ਫੇਲ ਹੋਏ ਨੇ ਤੇ ਕਿਸਾਨ ਵੀਰ ਐਮਐਸਪੀ ਇਹ ਕਹਿੰਦੇ ਸੀ ਮੈਨੂੰ ਯਾਦ ਹੈ ਪੀਜੀ ਤੁਹਾਡੇ ਕੋਲ ਐਮਐਸਪੀ ਨਹੀਂ ਦਿੱਤੀ ਜਾਂਦੀ ਤਾਂ ਤੁਸੀਂ ਕੁਰਸੀ ਛੱਡ ਦਿਓ ਕੈਪਟਨ ਸਾਹਿਬ ਅਸੀਂ 50 ਮਿੰਟਾਂ ਹੀ ਗਾਰੰਟੀ ਕਰਦੇ ਆਂ ਤੇ ਅਸੀਂ ਐਮਐਸਪੀ ਦੇ ਦਾਂਗੇ ਤੇ ਹੁਣ ਤੇ ਤੁਹਾਨੂੰ 2 ਸਾਲ ਹੋ ਗਏ ਨੇ ਤੁਸੀਂ ਕਿਉਂ ਨਹੀਂ ਐਮਐਸਪੀ ਦਿੰਦੇ ਮੈਂ ਬੇਨਤੀ ਇੱਕੋ ਹੀ ਕਰਨੀ ਆਂ ਵੀ ਇਹ ਜੋ ਕੁਝ ਬੋਲ ਕੇ ਗਏ ਨੇ ਜਿਨ੍ਹਾਂ ਵਾਅਦਿਆਂ ਤੇ ਇਹਨਾਂ ਨੇ ਵੋਟਾਂ ਲਈਆਂ ਨੇ ਉਹਨਾਂ ਤੋਂ ਫੇਲ ਹੋ ਚੁੱਕੇ ਨੇ ਸਾਰਿਆਂ ਨੂੰ ਵੱਡਾ ਇਸ ਵੇਲੇ ਪ੍ਰੋਬਲਮ ਜਿਹੜਾ ਸਾਡਾ ਪੰਜਾਬ ਦਾ ਹੈ ਲਾਅ ਐਂਡ ਆਰਡਰ ਨਸ਼ਿਆਂ ਦਾ ਬੇਰੁਜ਼ਗਾਰੀ ਦਾ ਇਹ ਚੀਜ਼ਾਂ ਜਿਹੜੀਆਂ ਨੇ ਬਹੁਤ ਮਹੱਤਵਪੂਰਨ ਨੇ ਲੇਕਿਨ ਇਹਨਾਂ ਵੱਲ ਤੋਂ ਜੋ ਨਹੀਂ ਦੇਈ ਜਾ ਰਹੀ ਔਰ ਉਹਦਾ ਕਾਰਨ ਕੀ ਹੋ ਰਿਹਾ ਵੀ ਸਾਡਾ ਹਰ ਬੰਦਾ ਜਿਹੜਾ ਨਾਰਾਸ਼ ਹੋ ਕੇ ਬੈਠਾ ਇਹਨਾਂ ਤੋਂ ਖਿਲਾਫ ਹੈ ਔਰ ਮੈਨੂੰ ਪੂਰਾ ਯਕੀਨ ਹੈ ਵੀ ਜਿੱਥੇ ਵੀ ਅਸੀਂ ਜਾ ਰਹੇ ਹਾਂ ਰੈਲੀਆਂ ਕਰ ਰਹੇ ਹਾਂ ਸਾਨੂੰ ਰਿਸਪੌਂਸ ਆ ਹੋ ਜਾ ਮਿਲ ਰਿਹਾ ਅਸੀਂ ਜਿੱਤਾਂਗੇ ਗੁਰਜੀਤ ਸਿੰਘ ਗੌਜਲੇ ਨੂੰ ਅਸੀਂ ਪਾਰਲੀਮੈਂਟ ਦੇ ਵਿੱਚ ਜਿਤਾ ਕੇ ਭੇਜਾਂਗੇ ਸਾਨੂੰ ਪੂਰਾ ਯਕੀਨ ਹੈ